ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਰਮੀ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਗਈ ਹੈ ਔਰ ਪੰਜ ਸਮੱਸਿਆਵਾਂ ਆਉਣੀਆਂ ਇਸ ਮੌਸਮ ਦੇ ਵਿੱਚ। ਪੰਜ ਤਰ੍ਹਾਂ ਦੇ ਮਸਲੇ ਹੈ ਜਿਹੜੇ ਆਪਾਂ ਜਿਹਦੇ ਬਾਰੇ ਆਪਾਂ ਗੱਲ ਕਰਾਂਗੇ। ਸੋ ਪਹਿਲਾਂ ਦੇਖੋ, ਜਿਵੇਂ ਹੁੰਦਾ ਵੀ ਮੱਖੀ ਮੱਛਰ ਬਹੁਤ ਜ਼ਿਆਦਾ ਵੱਧ ਗਿਆ, ਚਿੱਚੜਾਂ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਗਈ ਹੈ। ਇਹਦੇ ਬਾਰੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਹੈਗੀਆਂ, ਪਰ ਚਾਰ ਬਿਮਾਰੀਆਂ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹੁੰਦੇ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਵਿਸਤਾਰ ਦੇ ਵਿੱਚ। ਦੂਜੇ ਨੰਬਰ ਤੇ ਹੈ ਦੇਖੋ, ਜਿਹੜੀ ਪਸ਼ੂਆਂ 'ਚ ਬੰਨ ਪੈਣ ਦੀ ਸਮੱਸਿਆ ਆ ਰਹੀ ਹੈ। ਇਹਦਾ ਇੱਕ ਕਾਰਨ ਤੂੜੀ ਵੀ ਹੈ, ਇਹਦੇ ਹੋਰ ਵੀ ਬਹੁਤ ਸਾਰੇ ਕਾਰਨ ਹੈ। ਜਿਹੜਾ ਪੱਠਾ ਘੱਟ ਜਾਂਦਾ ਉਹ ਵੀ ਬਹੁਤ ਵੱਡਾ ਕਾਰਨ ਹੈ। ਔਰ ਤੀਜੇ ਨੰਬਰ ਤੇ ਪਸ਼ੂਆਂ 'ਚ ਪਿੱਛਾ ਦਿਖਾਉਣ ਦੀ ਬੜੀ ਸਮੱਸਿਆ ਆ ਰਹੀ ਹੈ। ਬਹੁਤ ਲੋਕ ਇਹਦੇ ਬਾਰੇ ਕਹਿੰਦੇ ਆ ਵੀ ਜੀ ਪਸ਼ੂ ਜਿਹੜੇ ਹੈਗੇ ਪੰਜ ਛੇ ਮਹੀਨੇ ਦੇ ਗੱਭਣ ਨੇ, ਰੋਜ਼ ਮੈਨੂੰ ਕਈ ਬੰਦਿਆਂ ਦੇ ਫੋਨ ਆਉਂਦੇ, ਪਸ਼ੂਆਂ 'ਚ ਪਿੱਛਾ ਦਿਖਾਉਣ ਦੀ ਪ੍ਰੋਬਲਮ ਆ ਰਹੀ ਹੈ। ਔਰ ਚੌਥੇ ਨੰਬਰ ਤੇ ਕੀ ਹੈ ਦੇਖੋ, ਜਿਹੜਾ ਉਹ ਹੈਗਾ ਵੀ ਵੈਕਸੀਨੇਸ਼ਨ ਹੈ ਜਿਹੜੀ। ਵੈਕਸੀਨੇਸ਼ਨ ਬਾਰੇ ਲੋਕਾਂ ਦੇ ਬੜੇ ਸਵਾਲ ਵਾਲੇ ਵੀ ਆਉਂਦੇ ਆ। ਵੈਕਸੀਨੇਸ਼ਨ 'ਚ ਆਪਾਂ ਤਿੰਨ ਬਿਮਾਰੀਆਂ ਦੀ ਗੱਲ ਕਰਨੀ ਹੈ, ਮੂੰਹ ਖੁਰ ਦੀ, ਗਲ ਘੁੱਟੂ ਦੀ ਤੇ ਲੰਪੀ ਦੀ। ਸੋ ਪੰਜਵੇਂ ਨੰਬਰ ਤੇ ਦੇਖੋ ਜਿਹੜਾ ਹੈਗਾ ਉਹ ਸਾਡਾ ਮੱਕੀ ਦਾ ਅਚਾਰ ਹੈ। ਮੱਕੀ ਦੇ ਅਚਾਰ ਬਾਰੇ ਵੀ ਬੜਾ ਜ਼ਰੂਰੀ ਹੈ। ਔਰ ਇੱਕ ਇਹਦੇ ਵਿੱਚ ਹੀ ਵਿਸ਼ਾ ਹੈਗਾ ਜਿਹੜਾ ਪੇਟ ਦੀ ਸਮੱਸਿਆ ਦੇ ਨਾਲ ਹੀ ਜੁੜਿਆ ਹੋਇਆ, ਬੰਨ ਪੈਣ ਦੇ ਨਾਲ ਹੀ ਜੁੜਿਆ ਹੋਇਆ ਜਾਂ ਗੋਹਾ ਕੈੜਾ ਹੋਣ ਦੇ ਨਾਲ ਹੀ ਜੁੜਿਆ ਹੋਇਆ, ਉਹ ਹੈਗਾ ਵੀ ਪਸ਼ੂਆਂ ਦੀ ਫੈਟ ਤੇ ਐਸ ਐਨ ਐਫ ਘਟਣੀ। ਸੋ ਪੰਜਾਂ ਵਿਸ਼ਿਆਂ ਬਾਰੇ ਆਪਾਂ ਇੱਕ ਇੱਕ ਕਰਕੇ ਗੱਲ ਕਰਾਂਗੇ। ਪਹਿਲੇ ਨੰਬਰ ਤੇ ਦੇਖੋ ਹੈਗਾ ਚਿੱਚੜਾਂ ਦਾ ਬੁਖਾਰ। ਚਿੱਚੜਾਂ ਦਾ ਬੁਖਾਰ ਦੇਖੋ ਕੀ ਹੈ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਕੋਈ ਟੀਕੇ ਜਿਹੜੇ ਹੈਗੇ ਆਈਵਰਮੈਕਟਿਨ ਦੇ ਟੀਕੇ ਦਾ ਹੱਲ ਨਹੀਂ ਹੈਗਾ ਚਿੱਚੜਾਂ ਦਾ। ਦੂਜੇ ਨੰਬਰ ਤੇ ਦਵਾਈਆਂ ਆ ਜਾਂਦੀਆਂ। ਦੇਖੋ ਦਵਾਈਆਂ 'ਚ ਕੀ ਹੈ ਵੀ ਅੱਸੀ ਪਰਸੈਂਟ ਚਿੱਚੜ ਜਿਹੜੇ ਹੁੰਦੇ ਆ ਉਹ ਫਰਸ਼ ਤੇ ਹੁੰਦੇ ਆ, ਆਪਾਂ ਹਰ ਵਾਰੀ ਗੱਲ ਕਰਦੇ ਹਾਂ। ਵੀਹ ਪਰਸੈਂਟ ਚਿੱਚੜ ਪਸ਼ੂ ਦੇ ਉੱਪਰ ਹੁੰਦੇ ਆ। ਅੱਸੀ ਪਰਸੈਂਟ ਚਿੱਚੜ ਜਿਹੜੇ ਫਰਸ਼ ਤੇ ਹੁੰਦੇ ਆ ਉਹਨਾਂ ਤੇ ਬਹੁਤੀਆਂ ਦਵਾਈਆਂ ਵੀ ਅਸਰ ਨਹੀਂ ਕਰਦੀਆਂ, ਕਿਉਂਕਿ ਦਵਾਈਆਂ ਦੀ ਰੇਂਜ ਤੋਂ ਬਾਹਰ ਹੀ ਰਹਿੰਦੇ ਆ। ਸੋ ਉਹਦੇ ਵਾਸਤੇ ਕੀ ਹੈ, ਖੱਲਾਂ ਖੂੰਜੇ ਬੰਦ ਕਰਨੇ ਹੀ ਪੈਣੇ ਆ, ਉਹਦਾ ਕੋਈ ਦੂਜਾ ਹੱਲ ਨਹੀਂ ਹੈਗਾ। ਇਲਾਜ ਬਹੁਤ ਜ਼ਿਆਦਾ ਮਹਿੰਗਾ ਪੈਂਦਾ ਔਰ ਦਵਾਈ ਜਿਹੜੀ ਸਪਰੇਅ ਕਰਨੀ ਹੈ ਤਾਂ ਹਫ਼ਤੇ ਦਸ ਦਿਨ ਪਿੱਛੋਂ ਰੈਗੂਲਰਲੀ ਕਰਨੀ ਪੈਣੀ ਹੈ, ਹਰ ਹਫ਼ਤੇ ਦਸ ਦਿਨ ਪਿੱਛੋਂ ਦਵਾਈ ਸਪਰੇਅ ਕਰਨੀ ਪੈਣੀ ਹੈ। ਮੱਖੀ ਮੱਛਰ ਦਾ ਵੀ ਉਹਦੇ ਨਾਲ ਕੰਟਰੋਲ ਹੋ ਜਾਊਗਾ। ਜੇ ਦਵਾਈ ਪਸ਼ੂ ਤੇ ਸਪਰੇਅ ਕਰਨੀ ਹੈ ਤਾਂ ਤਿੰਨ ਐਮ ਐਲ ਪ੍ਰਤੀ ਲੀਟਰ, ਜੇ ਥੱਲੇ ਸਪਰੇਅ ਕਰਨੀ ਹੈ ਤਾਂ ਪੰਜ ਐਮ ਐਲ ਪਰ ਲੀਟਰ ਦਵਾਈ ਪਾਉਣੀ ਹੁੰਦੀ ਹੈ। ਫਲੇਮ ਗਨ ਜਿਹੜੀ ਹੈਗੀ, ਫਲੇਮ ਗਨ ਬਾਰੇ ਹਰੇ ਵੀ ਬਹੁਤ ਘੱਟ ਪਸ਼ੂ ਪਾਲਕ ਜਾਗਰੂਕ ਨੇ। ਫਲੇਮ ਗਨ ਜਿਹੜੀ ਹੈਗੀ ਇਹ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ। ਇਹਦੇ ਬਾਰੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਹੈਗੀਆਂ ਆਪਣੇ ਚੈਨਲ ਤੇ, ਮੈਂ ਉਹਨਾਂ ਦਾ ਲਿੰਕ ਸ਼ੇਅਰ ਕਰੂੰਗਾ ਵਿੱਚ ਇਹਦੇ, ਤਾਂ ਕਿ ਤੁਸੀਂ ਦੇਖ ਸਕੋ। ਫਲੇਮ ਗਨ ਦੇ ਨਾਲ ਹੀ ਜਿਹੜੇ ਗਰਮੀ ਦੇ ਵੱਡੇ ਮਸਲੇ ਉਹ ਹੱਲ ਹੋ ਸਕਦੇ ਆ। ਹੁਣ ਹੈਗੀ ਬਿਮਾਰੀਆਂ ਦੀ ਗੱਲ। ਦੇਖੋ ਚਾਰ ਬਿਮਾਰੀਆਂ ਜਿਹੜੀਆਂ ਹੈਗੀਆਂ, ਜੇ ਆਪਾਂ ਕਹਿ ਦਿੰਦੇ ਆ ਪੀਲੀਆ ਰੋਗ ਹੈ ਐਨਾਪਲਾਜ਼ਮਾ, ਦੂਜੇ ਨੰਬਰ ਤੇ ਥਲੇਰੀਆ ਹੈਗਾ, ਕਨੇਡੂ ਰੋਗ ਹੈ, ਤੀਜੇ ਨੰਬਰ ਤੇ ਬਵੇਸ਼ੀਆ ਹੈਗਾ, ਲਹੂ ਮੂਤਰਾ ਜਿਹਨੂੰ ਕਹਿੰਦੇ, ਚੌਥੇ ਨੰਬਰ ਤੇ ਸਰਾ ਰੋਗ ਹੈ ਜਾਂ ਟ੍ਰਿਪੈਨੋਜੋਮੇਸਿਸ ਹੈ। ਜਿਹੜਾ ਐਨਾਪਲਾਜ਼ਮਾ ਤੇ ਥਲੇਰੀਆ, ਮਤਲਬ ਕਿ ਪੀਲੀਆ ਤੇ ਕਨੇਡੂ ਰੋਗ ਹੈ, ਇਹ ਅਕਸਰ ਹੁਣ ਇਕੱਠੇ ਹੀ ਦੇਖੇ ਜਾਂਦੇ ਆ। ਮੱਝਾਂ 'ਚ ਇਹ ਜ਼ਿਆਦਾ ਸਮੱਸਿਆ ਉੱਥੇ ਦੇਖੀ ਜਾਂਦੀ ਹੈ ਕਨੇਡੂ ਰੋਗ ਦੀ, ਜਿੱਥੇ ਮੱਝਾਂ ਗਾਵਾਂ ਦੇ ਵਿੱਚ ਰੱਖੀਆਂ ਹੋਈਆਂ। ਇਹ ਬਿਮਾਰੀ ਬਾਰੇ ਹਾਲਾਂਕਿ ਕੱਲੀ ਕੱਲੀ ਬਿਮਾਰੀ ਬਾਰੇ ਪਹਿਲਾਂ ਵੀਡੀਓ ਹੈ, ਪਰ ਮੋਟੀ ਮੋਟੀ ਗੱਲ ਮੈਂ ਦੁਬਾਰਾ ਕਰੂੰਗਾ। ਦੇਖੋ, ਜਦੋਂ ਵੀ ਤੁਹਾਡੇ ਪਸ਼ੂ ਨੂੰ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਤੇਜ਼ ਬੁਖਾਰ ਹੁੰਦਾ ਹੈਗਾ, ਇੱਕ ਸੌ ਪੰਜ ਇੱਕ ਸੌ ਛੇ ਬੁਖਾਰ ਹੁੰਦਾ, ਪਹਿਲੇ ਦਿਨ ਹੀ ਪਸ਼ੂ ਦਾ ਸੀ ਬੀ ਸੀ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਸੀ ਬੀ ਸੀ ਟੈਸਟ ਨਹੀਂ ਕਰਵਾਉਂਦੇ ਤਾਂ ਵੱਡੀਆਂ ਗਲਤੀਆਂ ਹੋਣ ਦੇ ਚਾਂਸ ਹੁੰਦੇ ਹੀ ਰਹਿੰਦੇ ਹੈਗੇ, ਕਿਉਂਕਿ ਹੁਣ ਜਿਹੜੇ ਕੇਸ ਆ ਰਹੇ ਆ ਐਨਾਪਲਾਜ਼ਮਾ ਤੇ ਥਲੇਰੀਆ ਦੇ, ਉਹਨਾਂ 'ਚ ਇੱਕ ਮੈਂ ਬੜੀ ਚੀਜ਼ ਦੇਖੀ ਹੈ ਵੀ ਵੀ ਨਾਸਾਂ ਦੇ ਵਿੱਚੋਂ ਰੇਸ਼ਾ ਆਉਂਦਾ ਰਹਿੰਦਾ ਔਰ ਕਈ ਵਾਰੀ ਖੂਨ ਵੀ ਆਉਣ ਲੱਗ ਜਾਂਦਾ ਹੈਗਾ। ਇਹ ਬਹੁਤ ਜਗ੍ਹਾ ਤੇ ਦੇਖਿਆ ਜਾਂਦਾ ਹੈ। ਇਹ ਕਦੋਂ ਹੁੰਦਾ ਹੈ? ਜਦੋਂ ਪਸ਼ੂ ਦੇ ਵਿੱਚ ਪਲੇਟਲੈਟ ਕਾਊਂਟ ਹੈ ਜਿਹੜਾ, ਪਲੇਟਲੈਟ ਜਿਹਨੂੰ ਆਮ ਸੈੱਲ ਕਹਿ ਦਿੰਦੇ ਆ, ਉਹਨਾਂ ਦੀ ਗਿਣਤੀ ਘੱਟ ਜਾਂਦੀ ਹੈ, ਪਸ਼ੂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘੱਟ ਜਾਂਦੀ ਹੈ। ਔਰ ਇਹਦੇ ਕਰਕੇ ਜਦੋਂ ਲੰਬਾ ਇਹ ਚੱਲ ਜਾਂਦਾ, ਮੰਨ ਲਓ ਪੰਦਰਾਂ ਦਿਨ ਵੀਹ ਦਿਨ ਤੋਂ ਪਸ਼ੂ ਬਿਮਾਰ ਹੈ, ਪੱਠੇ ਘੱਟ ਖਾ ਰਿਹਾ, ਕਦੇ ਬੁਖਾਰ ਆ ਗਿਆ, ਕਦੇ ਚਲਾ ਗਿਆ, ਪਸ਼ੂਆਂ ਦੇ ਵਿੱਚ ਮੌਤ ਦਰ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਔਰ ਇਹ ਜਿਹੇ ਪਸ਼ੂ ਅਕਸਰ ਅਸੀਂ ਅਸੀਂ ਕੀ ਕਰਦੇ ਹਾਂ, ਅਸੀਂ ਕੀ ਮੜ ਦਿੰਦੇ ਹਾਂ ਲੋਕਾਂ ਦਾ, ਕਹਿੰਦੇ ਵੀ ਗਲ ਘੁੱਟੂ ਹੋ ਗਿਆ ਸੀ ਜੀ ਪਸ਼ੂ ਨੂੰ, ਜਦਕਿ ਇਹ ਐਨਾਪਲਾਜ਼ਮਾ ਤੇ ਥਲੇਰੀਆ ਦੇ ਕੇਸ ਹੈ। ਜੇ ਤੁਸੀਂ ਸੀ ਬੀ ਸੀ ਕਰਾਉਣੇ ਹੋ, ਜਿਹੜਾ ਕਿ ਬੰਦਿਆਂ ਦੀ ਕਿਸੇ ਵੀ ਲੈਬੋਰਟਰੀ ਤੋਂ, ਪਸ਼ੂਆਂ ਦੀ ਲੈਬੋਰਟਰੀ ਤੋਂ, ਪੋਲੀਕਲੀਨਿਕ ਤੋਂ, ਜਿੱਥੋਂ ਮਰਜ਼ੀ ਨੇੜੇ ਲੈਬੋਰਟਰੀ ਤੋਂ ਕਰਾਇਆ ਜਾ ਸਕਦਾ ਹੈ, ਸਾਰੀ ਜਿਹੜੀ ਹੈਗੀ ਤੁਹਾਡੇ ਸਾਹਮਣੇ ਸਹੀ ਸਹੀ ਜਿਹੜੀ ਪਿਕਚਰ ਉਹ ਆ ਜਾਂਦੀ ਹੈਗੀ। ਸੀ ਬੀ ਸੀ ਨਾ ਕਰਾਉਣ ਕਰਕੇ ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਐਨਾਪਲਾਜ਼ਮਾ ਜਾਂ ਥਲੇਰੀਆ ਦੇ ਕੇਸ ਨੇ। ਥਲੇਰੀਆ ਬਹੁਤ ਜ਼ਿਆਦਾ ਕੇਸ ਪੰਜਾਬ 'ਚ ਆਉਣ ਲੱਗ ਗਏ। ਪਿਛਲੇ ਸਾਲ ਵੀ ਜਦੋਂ ਲੰਪੀ ਦੀ ਬਿਮਾਰੀ ਫੈਲੀ ਸੀ ਤਾਂ ਬਹੁਤ ਸਾਰੇ ਪਸ਼ੂ ਉਹ ਮਰੇ ਸੀ ਜਿਨ੍ਹਾਂ 'ਚ ਥਲੇਰੀਆ ਸੀਗਾ। ਹੁਣ ਵੀ ਦੇਖੋ ਗਰਮੀ ਦੇ, ਹਾਲਾਂਕਿ ਸ਼ੁਰੂ 'ਚ ਗਰਮੀ ਦਾ ਹਾਲੇ ਇਹ ਪਹਿਲਾ ਹੀ ਮਹੀਨਾ ਹੈ ਮਈ, ਹੁਣ ਵੀ ਥਲੇਰੀਆ ਦੇ ਕੇਸ ਬਹੁਤ ਜ਼ਿਆਦਾ ਆ ਰਹੇ ਹੈ। ਹਾਲਾਂਕਿ ਥਲੇਰੀਆ ਦੀ ਵੈਕਸੀਨ ਜਿਹੜੀ ਹੈਗੀ ਬਹੁਤ ਘੱਟ ਪਸ਼ੂ ਪਾਲਕ ਲਵਾਉਂਦੇ ਆ, ਪਰ ਵੈਕਸੀਨ ਬਹੁਤ ਜ਼ਿਆਦਾ ਕਾਮਯਾਬ ਹੈ। ਵੈਕਸੀਨ ਲਵਾਉਣ ਦਾ ਸਮਾਂ ਹੁਣ ਨਹੀਂ ਹੈਗਾ, ਕਿਉਂਕਿ ਵੈਕਸੀਨ ਲਵਾਉਣ ਦਾ ਸਮਾਂ ਮਾਰਚ 'ਚ ਹੁੰਦਾ ਹੈ। ਥਲੇਰੀਆ ਦੇ ਜਿਹੜੇ ਚਿੱਚੜ ਹੁੰਦੇ ਆ ਉਹ ਜਲਦੀ ਦਵਾਈਆਂ ਦੀ ਰੇਂਜ 'ਚ ਨਹੀਂ ਆਉਂਦੇ ਹੈਗੇ, ਇਸ ਕਰਕੇ ਖੱਲਾਂ ਖੂੰਜੇ ਬੰਦ ਕਰਕੇ, ਪਲਸਤਰ ਕਰਕੇ, ਤੇ ਜਦੋਂ ਹੀ ਕਿਸੇ ਪਸ਼ੂ ਨੂੰ ਤੇਜ਼ ਬੁਖਾਰ ਆਉਂਦਾ ਤੁਰੰਤ ਆਪਣੇ ਮਾਹਰ ਤੋਂ ਇਲਾਜ ਕਰਾਓ, ਕਿਉਂਕਿ ਪਹਿਲੇ ਦੂਜੇ ਦਿਨ ਵੀ ਜਿਹੜਾ ਹੈਗਾ ਬਿਮਾਰੀ ਬੜੀ ਖਤਰਨਾਕ ਹੋ ਜਾਂਦੀ ਹੈ।
ਔਰ ਇੱਕ ਹੋਰ ਗੱਲ ਜਿਹੜੀ ਹੈਗੀ, ਬਹੁਤ ਸਾਰੇ ਪਸ਼ੂ ਪਾਲਕ ਆਪ ਵੀ ਇਲਾਜ ਕਰਦੇ ਹੈ, ਕਈ ਸਾਡੇ ਪ੍ਰਾਈਵੇਟ ਹੈਗੇ ਜਿਹੜੇ ਬੰਦੇ ਇਲਾਜ ਕਰਦੇ ਹੈ। ਜੇ ਪਸ਼ੂ ਦਾ ਖੂਨ ਪੰਜ ਗ੍ਰਾਮ ਤੋਂ ਘਟ ਗਿਆ ਜਾਂ ਪੰਜ ਗ੍ਰਾਮ ਜਾਂ ਇਸ ਤੋਂ ਘਟ ਗਿਆ, ਤਾਂ ਕਦੇ ਵੀ ਜਿਹੜੇ ਇਹ ਬਿਊਪਾਰਬਾਕੋਨ ਦੇ ਟੀਕੇ ਆਉਂਦੇ ਆ ਵੀਹ ਐਮ ਐਲ, ਤੀਹ ਐਮ ਐਲ ਦੇ, ਬੜੇ ਕੰਪਨੀਆਂ ਨੇ ਹੁਣ ਬੜਾ ਕੁਝ ਕਰਨ ਲੱਗ ਗਈਆਂ, ਉਹ ਲਵਾਉਣ ਨਾਲ ਪਸ਼ੂ ਦੀ ਮੌਤ ਬੜੀ ਜਲਦੀ ਹੁੰਦੀ ਹੈ। ਇਹ ਮੈਂ ਤੁਹਾਨੂੰ ਬੜਾ ਜ਼ਰੂਰੀ ਪੁਆਇੰਟ ਦੱਸ ਰਿਹਾ। ਮੈਨੂੰ ਬਹੁਤ ਸਾਰੇ ਪਸ਼ੂ ਪਾਲਕਾਂ ਦੇ ਫੋਨ ਆਉਂਦੇ, ਚਾਰ ਗ੍ਰਾਮ ਤੇ ਸਾਢੇ ਚਾਰ ਗ੍ਰਾਮ ਤੇ ਲੋਕੀ ਚੱਕ ਕੇ ਉਹ ਟੀਕਾ ਲਾ ਦਿੰਦੇ ਆ, ਉਹ ਨਹੀਂ ਪਸ਼ੂ ਠੀਕ ਹੁੰਦੇ। ਉੱਥੇ ਸਹੀ ਇਲਾਜ ਕਰਨਾ ਜ਼ਰੂਰੀ ਹੈ, ਜਿਹਦੇ ਵਿੱਚ ਰਿੰਟੋਜ ਹੈ ਜਾਂ ਡੀ ਐਨ ਐਸ ਹੈ, ਤੇ ਨਾਲ ਉਹਦੇ ਜੇ ਟੈਂਪਰੇਚਰ ਹਾਈ ਹੋਣ ਤੋਂ ਬਾਅਦ ਲੋ ਹੋ ਰਿਹਾ ਤਾਂ ਮਾਈਫੈਕਸ ਹੈ, ਠੀਕ ਹੈ, ਮਾਈਫੈਕਸ ਤੋਂ ਬਾਰਾਂ ਘੰਟੇ ਦੇ ਫਰਕ ਨਾਲ ਆਕਸੀਟੈਟਰਾਸਾਈਕਲਿਨ ਹੈ। ਇਹ ਚੀਜ਼ਾਂ ਕਿਉਂਕਿ ਇਹ ਆਮ ਗਲਤੀਆਂ ਹੋ ਗਈਆਂ ਔਰ ਇਹ ਗਲਤੀਆਂ ਇੰਨੀਆਂ ਜ਼ਿਆਦਾ ਹੋ ਗਈਆਂ, ਬਾਰਾਂ ਪੰਦਰਾਂ ਸੌ ਰੁਪਏ ਦਾ ਲੋਕੀ ਟੀਕਾ ਵੀ ਲਵਾ ਲੈਂਦੇ ਆ ਔਰ ਗਾਂ ਵੀ ਸ਼ਾਮ ਨੂੰ ਮਰ ਜਾਂਦੀ ਹੈਗੀ। ਇਹ ਗਲਤੀ ਤੁਸੀਂ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਕੋਸ਼ਿਸ਼ ਕਰੋ ਆਪਣੇ ਮਾਹਰ ਦੀ ਸਲਾਹ ਨਾਲ ਇਲਾਜ ਕਰਾਓ ਔਰ ਇਲਾਜ ਤਿੰਨ ਦਿਨ ਤੋਂ ਪੰਜ ਦਿਨ ਤੱਕ ਚੱਲਦਾ ਰਹਿਣਾ ਚਾਹੀਦਾ ਹੈ। ਔਰ ਦੂਜੀ ਗੱਲ, ਜਿਹੜੇ ਪਸ਼ੂਆਂ 'ਚ ਗਰਮੀਆਂ ਦਾ ਤੇਜ਼ ਬੁਖਾਰ ਆਉਂਦਾ, ਉਹਨਾਂ ਨੂੰ ਕਿਲੋ ਡੇਢ ਕਿਲੋ ਤੱਕ ਗੁੜ ਸ਼ੱਕਰ ਜਿਹੜੇ ਹੈਗੇ ਉਹ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪਸ਼ੂ ਦਾ ਗਲੂਕੋਸ ਲੈਵਲ ਜਦੋਂ ਘਟੂਗਾ ਪਸ਼ੂ ਮਰੂਗਾ ਬਹੁਤ ਜਲਦੀ। ਇਸ ਕਰਕੇ ਅਕਸਰ ਇੱਕ ਹੋਰ ਪ੍ਰੋਬਲਮ ਕੀ ਹੁੰਦੀ ਹੈ ਵੀ ਜਦੋਂ ਅਸੀਂ ਇਹਦੇ ਵਿੱਚ ਆਕਸੀਟੈਟਰਾਸਾਈਕਲਿਨ ਦਿੰਦੇ ਹਾਂ ਬਹੁਤ ਜ਼ਿਆਦਾ, ਸੌ ਡੇਢ ਸੌ ਐਮ ਐਲ ਤੱਕ ਵੀ ਰੋਜ਼ ਦੀ ਦੇਣੀ ਪੈਂਦੀ ਹੈ, ਤਾਂ ਜਿਹੜਾ ਪੀ ਐਚ ਹੁੰਦਾ ਉਹ ਐਲਕੇਲਾਈਨ ਐਲਕੇਲੋਸਿਸ ਵੱਲ ਚਲਾ ਜਾਂਦਾ, ਪੀ ਐਚ ਵੱਧ ਜਾਂਦਾ ਪੇਟ ਦਾ, ਜਿਹਦੇ ਕਰਕੇ ਪਸ਼ੂ ਪੱਠੇ ਛੱਡ ਜਾਂਦੇ। ਇਸ ਕਰਕੇ ਰੋਟੀਆਂ ਗੁੜ ਸ਼ੱਕਰ ਘਿਓ ਚ ਪਾ ਕੇ ਬਣਾ ਕੇ ਦੇਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਜਿਹੜਾ ਸ਼ੀਰਾ ਹੈਗਾ ਉਹ ਦੇ ਸਕਦੇ ਹੋ ਅੱਧਾ ਕਿਲੋ ਕਿਲੋ ਤੱਕ, ਜਾਂ ਤੁਸੀਂ ਸ਼ਰਬਤ ਦੇ ਸਕਦੇ ਹੋ, ਕੋਈ ਵੀ ਚੀਜ਼ ਜਿਹਦੇ ਨਾਲ ਪਸ਼ੂ ਦਾ ਜਲਦੀ ਗਲੂਕੋਜ਼ ਵਧੇ। ਆਪਾਂ ਬਹੁਤ ਸਾਰੇ ਐਡਵਾਂਸ ਚੀਜ਼ਾਂ ਦੀ ਗੱਲ ਕੀਤੀ ਹੈ, ਪ੍ਰੋਪੀਲੀਨ ਗਲਾਈਕੋਲ ਹੈ, ਮੋਨੋਪ੍ਰੋਪੀਲੀਨ ਗਲਾਈਕੋਲ ਹੈ, ਗਲਿਸਰੀਨ ਹੈ, ਇਹ ਚੀਜ਼ਾਂ ਦਸ ਪੰਦਰਾਂ ਦਿਨ ਤੱਕ ਦੇਣੀਆਂ ਹੁੰਦੀਆਂ। ਇਹਦੇ ਨਾਲ ਪਸ਼ੂ ਦੀ ਰਿਕਵਰੀ ਹੋਣ ਦੇ ਚਾਂਸ ਬਹੁਤ ਜ਼ਿਆਦਾ ਰਹਿੰਦੇ ਆ। ਔਰ ਇੱਕ ਵੱਡੀ ਗਲਤੀ ਜਿਹੜੀ ਹੁੰਦੀ ਹੈ ਉਹ ਬੜੀ ਜ਼ਰੂਰੀ ਕਿ ਲੋਕ ਆਇਰਨ ਦੇ ਟੀਕੇ ਲਾਉਣੇ ਸ਼ੁਰੂ ਕਰ ਦਿੰਦੇ। ਕਈ ਕੰਪਨੀਆਂ ਨੇ ਵੀ ਬੜਾ ਕੂੜ ਪ੍ਰਚਾਰ ਕੀਤਾ ਹੋਇਆ ਆਇਰਨ ਦੇ ਟੌਨਿਕ ਜਾਂ ਆਇਰਨ ਦੇ ਟੀਕੇ ਲਵਾਉਣ ਨਾਲ। ਆਇਰਨ ਦੇ ਟੀਕੇ ਜਾਂ ਆਇਰਨ ਦੇ ਜਿਹੜੇ ਜਿਹੜੇ ਹੈਗੇ ਪ੍ਰੈਪਰੇਸ਼ਨ ਆਉਂਦੀਆਂ ਬੜੀਆਂ, ਉਹ ਦੇਣ ਨਾਲ ਪਸ਼ੂ ਦਾ ਕੋਈ ਫਾਇਦਾ ਨਹੀਂ ਹੋਣਾ ਹੈਗਾ। ਖੂਨ ਦੀ ਘਾਟ ਇੱਕ ਬਿਮਾਰੀ ਕਰਕੇ ਹੋਈ ਹੈ, ਬਿਮਾਰੀ ਜਿਹੜੀ ਚਿੱਚੜਾਂ ਤੋਂ ਆਈ ਸੀ, ਔਰ ਬਿਮਾਰੀ ਦਾ ਜਿਹੜਾ ਇਲਾਜ ਹੈ ਉਹ ਸਹੀ ਦਵਾਈ ਹੈ, ਜਾਂ ਫਿਰ zinc, copper, cobalt, manganese, iodine, iron, chromium ਤੇ ਸਲੀਨੀਅਮ। ਆਇਰਨ ਇਹ 'ਚ ਇੱਡਾ ਇੰਪੋਰਟੈਂਟ ਨਹੀਂ ਹੈਗਾ ਕਿਉਂਕਿ ਦੁੱਧ 'ਚ ਆਇਰਨ, ਦੁੱਧ 'ਚ ਲੋਹਾ ਨਹੀਂ ਹੁੰਦਾ ਹੈਗਾ, ਠੀਕ ਹੈ ਨਾ। ਪਰ ਜਿਹੜੇ ਲਘੂ ਤੱਤ ਹੈ ਉਹ 'ਚ ਜੇ ਅਸੀਂ ਪਹਿਲੇ ਚਾਰ ਤੱਤਾਂ ਦੀ ਗੱਲ ਕੀਤੀ ਹੈ, ਜ਼ਿੰਕ, ਕਾਪਰ, ਕੋਬਾਲਟ ਤੇ ਮੈਂਗਨੀਜ਼, ਇਹ ਚਾਰੇ ਤੱਤ ਦੇਣ ਨਾਲ ਪਸ਼ੂ ਦੀ ਰਿਕਵਰੀ ਜਿਹੜੀ ਹੁੰਦੀ ਹੈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈਗੀ।
ਔਰ ਦੂਜੀਆਂ ਦੋ ਬਿਮਾਰੀਆਂ ਜਿਹੜੀਆਂ ਰਹਿ ਗਈਆਂ, ਲਹੂ ਮੂਤਨ ਤੇ ਸਰਾ ਰੋਗ ਹੈ ਜਿਹੜਾ। ਲਹੂ ਮੂਤਨ ਦੇ ਵਿੱਚ ਦੇਖੋ, ਇਹ ਬੜਾ ਜ਼ਰੂਰੀ ਹੁੰਦਾ ਹੈਗਾ ਵੀ ਤੁਸੀਂ ਪਹਿਲੇ ਦਿਨ ਹੀ ਪਿਸ਼ਾਬ ਜਿਹੜਾ ਹੈਗਾ ਗਲਾਸ 'ਚ ਪਾ ਕੇ ਦੇਖ ਲੈਣਾ ਵੀ ਲਾਲ ਰਕਤ ਕਣ ਥੱਲੇ ਬੈਠਦੇ ਆ ਜਾਂ ਨਹੀਂ ਬੈਠਦੇ। ਜੇ ਪਿਸ਼ਾਬ ਤੁਹਾਡਾ ਬਿਲਕੁਲ ਭੂਰੇ ਰੰਗ ਦਾ ਘੁਲਿਆ ਹੋਇਆ ਤੇ ਬੁਖਾਰ ਤੇਜ਼ ਹੈ, ਫੇਰ ਬੈਰੋਨਿਲ ਲਾਉਣਾ। ਜੇ ਬੁਖਾਰ ਤੇਜ਼ ਹੈ ਤੇ ਲਾਲ ਰਕਤ ਕਣ ਥੱਲੇ ਬੈਠ ਗਏ ਪਿਸ਼ਾਬ ਦੇ ਵਿੱਚ, ਤਾਂ ਇਹਦਾ ਮਤਲਬ ਕੀ ਹੈ? ਇਹ ਕਲੋਸਟ੍ਰੀਡੀਅਮ ਹੈ। ਇਹਦਾ ਇਲਾਜ ਬਿਲਕੁਲ ਡਿਫਰੈਂਟ ਹੈ, ਇਹ ਚਿਚੜਾਂ ਦਾ ਰੋਗ ਨਹੀਂ ਹੈਗਾ। ਔਰ ਚੌਥੇ ਨੰਬਰ ਤੇ ਜਿਹੜਾ ਹੈਗਾ ਸਾਡੇ ਕੋਲ ਸਰਾ ਰੋਗ ਹੈ। ਸਰਾ ਰੋਗ ਦੇ ਵਿੱਚ ਕੀ ਹੈ, ਅਕਸਰ ਇਹ ਮੱਝਾਂ 'ਚ ਜ਼ਿਆਦਾ ਦੇਖੇ ਜਾਂਦੇ ਆ ਕੇਸ, ਉੱਥੇ ਦੇਖੇ ਜਾਂਦੇ ਜਿੱਥੇ ਰੂੜੀਆਂ ਨੇੜੇ ਹੁੰਦੀਆਂ, ਜਾਂ ਫਿਰ ਜਿਹੜੇ ਲੋਕਾਂ ਨੇ ਡੇਰਿਆਂ ਤੇ ਘਰ ਪਾਏ ਹੋਏ ਵੀ ਨਾਲ ਹੀ ਬਾਹਰ ਰੂੜੀਆਂ ਲਾਈਆਂ ਹੋਈਆਂ ਨੇੜੇ। ਸੋ ਉੱਥੇ ਕੀ ਹੈ, ਵੱਡੀ ਮੱਖੀ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ, ਟੈਵਨਸ ਫਲਾਈ ਜਿਹਨੂੰ ਕਹਿੰਦੇ ਆ। ਸੋ ਮੱਖੀਆਂ ਦਾ ਕੰਟਰੋਲ ਉੱਥੇ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਬਾਰੇ ਬਹੁਤ ਗਰਮੀ ਦੇ ਵਿੱਚ ਬੜੇ ਵੱਡੇ ਮਸਲੇ ਨੇ, ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲ ਕਰਦੇ ਰਵਾਂਗੇ। ਸੋ ਪਹਿਲਾ ਤਾਂ ਮਸਲਾ ਇਹ ਬੜਾ ਜ਼ਰੂਰੀ ਮਸਲਾ ਸੀਗਾ। ਇਹਦੇ ਬਾਰੇ ਆਪਾਂ ਕੋਈ ਵੀ ਸਵਾਲ ਹੋਵੇ ਤੁਸੀਂ ਮੈਨੂੰ ਮੈਥੋਂ ਪੁੱਛ ਸਕਦੇ ਹੋ, ਪਰ ਮੈਂ ਕਹੂੰਗਾ ਵੀ ਮੁੱਖ ਦੀ ਗੱਲ ਇਹੀ ਹੈ ਵੀ ਜਿਹੜਾ ਹੈਗਾ ਤੁਸੀਂ ਜਦੋਂ ਵੀ ਇਦਾਂ ਦੀ ਸਮੱਸਿਆ ਆਉਂਦੀ ਹੈ, ਇਹਦੇ ਬਾਰੇ ਤੁਰੰਤ ਆਪਣੇ ਮਾਹਰ ਨਾਲ ਸਲਾਹ ਕਰੋ, ਸੀ ਬੀ ਸੀ ਟੈਸਟ ਕਰਾਉਣ ਤੋਂ ਗੁਰੇਜ਼ ਨਾ ਕਰੋ। ਔਰ ਬਿਮਾਰੀਆਂ ਜਿਹੜੀਆਂ, ਜਿਵੇਂ ਦੋ ਬਿਮਾਰੀਆਂ ਇਕੱਠੀਆਂ ਆਉਂਦੀਆਂ, ਤਾਂ ਉਹਦੇ ਇਲਾਜ ਨੂੰ ਅਕਸਰ ਦਸ ਪੰਦਰਾਂ ਦਿਨ ਪੂਰਾ ਪਸ਼ੂ ਨੂੰ ਰਿਕਵਰ ਹੋਣ ਨੂੰ ਲੱਗ ਜਾਂਦੇ ਆ। ਸੋ ਉਹਦੇ ਵਾਸਤੇ ਜਿਹੜਾ ਹੈਗਾ ਦਸ ਪੰਦਰਾਂ ਦਿਨ ਸਹੀ ਮਿਨਰਲ ਮਿਕਸਚਰ, ਸਹੀ ਜਿਹੜੇ ਇਹ ਆਪਾਂ ਗੱਲ ਕੀਤੀ ਜ਼ਿੰਕ, ਕਾਪਰ, ਕੋਬਾਲਟ, ਮੈਂਗਨੀਜ਼, ਲਘੂ ਤੱਤ ਇਹ ਦੇਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਪਸ਼ੂ ਦੀ ਇਮਿਊਨਿਟੀ ਘੱਟ ਜਾਂਦੀ ਹੈ। ਇਮਿਊਨਿਟੀ ਘਟਣ ਨਾਲ, ਬਿਮਾਰੀਆਂ ਦੀ ਸ਼ਕਤੀ ਘਟਣ ਨਾਲ ਹੋਰ ਬਿਮਾਰੀਆਂ ਦੇ ਅਟੈਕ ਦਾ ਚਾਂਸ ਬਹੁਤ ਵੱਧ ਜਾਂਦਾ ਹੈ। ਜਿਵੇਂ ਕਿਤੇ ਟਾਵੇਂ ਟੱਲੇ ਕਿਤੇ ਨਾ ਕਿਤੇ ਕੋਈ ਲੰਪੀ ਦੇ ਕੇਸ ਆਉਂਦੇ, ਤਾਂ ਇਹੋ ਜਿਹੇ ਪਸ਼ੂਆਂ ਨੂੰ ਵੈਕਸੀਨ ਲੱਗੀ ਹੋਣ ਦੇ ਬਾਵਜੂਦ ਵੀ ਬਿਮਾਰੀ ਜਲਦੀ ਜ਼ਿਆਦਾ ਪੈਂਦੀ ਹੈ। ਸੋ ਇਹਦਾ ਆਪਾਂ ਧਿਆਨ ਰੱਖਣਾ ਹੈ।